ਹਾਂਜੀ, ਸਵਾਗਤ ਹੈ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਤੇ ਕਣਕਾਂ ਲਗਭਗ ਅੱਜ 45-50 ਦਿਨਾਂ ਦੀਆਂ ਹੋ ਗਈਆਂ ਆਪਣੀਆਂ। ਤੇ ਕਣਕਾਂ ਤੁਸੀਂ ਵੇਖ ਸਕਦੇ ਐ ਪੂਰੀਆਂ ਵਧੀਆ ਹੋ ਗਈਆਂ ਵਾ। ਇੱਥੇ ਥੋੜ੍ਹੀ ਆਪਣੀ ਕਣਕ ਘੱਟ ਉੱਗੀ, ਇੱਥੇ ਨਾ ਵੱਤਰ ਘੱਟ ਸੀ। ਤੇ ਚਲੋ ਆਹ 2-4 ਦਿਨ ਠੰਡ ਪਈ, ਉਹਦੇ ਨਾਲ ਕਣਕਾਂ ਸੋਹਣੀਆਂ ਹੋ ਗਈਆਂ। ਪਹਿਲਾਂ ਤੇ ਥੋੜ੍ਹੀਆਂ ਘੱਟ ਲੱਗਦੀਆਂ ਸੀ, ਆਹ ਥੋੜ੍ਹੀ ਘੱਟ ਉੱਗੀ ਆਪਣੀ ਕਣਕ। ਇਹ ਵੱਤਰ ਥੋੜ੍ਹਾ ਖੁਸ਼ਕ ਸੀ, ਉਹਦੇ ਕਰਕੇ। ਇਹ ਥੋੜ੍ਹਾ ਜਿਹਾ ਥਾਂ ਹੀ ਆ, ਬਾਕੀ ਵਧੀਆ ਹੋ ਗਈ ਸਾਰੀ ਕਣਕ। ਤੇ ਇੱਧਰ ਆਪਣਾ ਆਹ ਪੱਠਿਆਂ ਵਾਲਾ ਸੀ ਤੇ ਇਹ ਕਣਕ ਦੀ ਤੁਸੀਂ ਗਰੋਥ ਵੇਖ ਸਕਦੇ ਜੇ। ਇਹਨਾਂ ਨੂੰ ਬੋਰੀਆਂ ਅਜੇ ਆਪਣੀਆਂ ਢਾਈ ਢਾਈ ਪਈਆਂ ਵਾ ਤੇ ਸਲਫਰ ਪਾਈ ਆ 5 ਕਿਲੋ ਤੇ ਢਾਈ ਢਾਈ ਯੂਰੀਆ ਵਾ। ਤੇ ਬਾਕੀ ਕਣਕਾਂ ਤੁਸੀਂ ਵੇਖ ਸਕਦੇ ਜੇ, 11-21 ਵਾਲੇ ਖੇਤ ਆ। ਇਹ ਕਣਕ ਇਹ 11-21 ਵਾਲਾ ਵਾ, ਕਿਉਂਕਿ ਅੱਧਾ ਖੇਤ ਇਹਦੇ ਵਿੱਚ 11-21 ਦਾ ਸੀ ਤੇ ਇੱਧਰ ਅੱਧਾ ਖੇਤ ਆਪਣਾ ਪੱਠਿਆਂ ਵਾਲਾ ਸੀ। ਤੇ ਪੱਠਿਆਂ ਵਾਲੇ ਦੇ ਤੁਸੀਂ ਵੇਖ ਸਕਦੇ ਜੇ ਪੂਰੀ ਕਣਕ ਖੜ੍ਹੀ ਆ, ਐ ਸੋਹਣੀ ਕਣਕ ਹੋ ਗਈ ਆ, ਰੂਹ ਖੁਸ਼ ਹੁੰਦੀ ਵੇਖ ਕੇ। ਤੇ ਇੱਧਰ ਜਿਹੜੀ ਘੱਟ ਉੱਗੀ ਥੋੜ੍ਹੀ ਜਿਹੀ, ਇਹ ਵੀ ਹੋ ਗਈ ਸਹੀ। ਚਲੋ ਠੰਡ ਜ਼ਰੂਰੀ ਸੀ, ਠੰਡ ਪਈ ਆ ਤੇ ਕਣਕਾਂ ਥੋੜ੍ਹੀਆਂ ਜਿਹੀਆਂ ਹੋ ਗਈਆਂ ਵਧੀਆ, ਟਿਲਰਿੰਗ ਮਾਰਨ ਡੈ ਪਈਆਂ ਵਾ। ਇਹ ਆਪਣੀ ਹੈਗੀ ਆ 826 ਵੈਰਾਈਟੀ। ਇਹ ਤੁਹਾਨੂੰ ਮੈਂ 327 ਵੀ ਵਿਖਾਉਣਾ ਵਾ, ਉਹ ਵੀ ਬਹੁਤ ਸੋਹਣੀ ਹੋਈ ਆ। ਉਹਨੂੰ ਤੇ ਆਪਾਂ ਬਸ ਹੁਣ ਢਾਈ ਢਾਈ ਯੂਰੀਆ ਪਾਉਣੀਆਂ ਵਾ, ਇਹ ਤੋਂ ਵੱਧ ਨਹੀਂ ਪਾਉਣੀ। ਤੇ ਮੈਗਨੀਜ਼ ਦੀ ਸਪਰੇਅ ਕਰਾਂਗੇ ਹੁਣ, ਉਹਦੀ ਬਸ ਤਿਆਰੀ ਉਹਨੂੰ ਕਰਨੀ ਆ। ਤੇ 2 ਕੁ ਕਿੱਲੇ ਉਹਨਾਂ 'ਚ ਆਪਣੀ ਜੌਂਦਰ ਨਹੀਂ ਮਰੀ, ਬਾਕੀ ਸਾਰੀ ਸਨਕੋਰ ਜਿੱਥੇ ਪਾਈ, ਜੌਂਦਰ ਦਾ ਨਾਮ ਨਿਸ਼ਾਨ ਹੀ ਉਡਾ ਤਾ ਵਿੱਚੋਂ। ਤੇ ਬਾਕੀ ਵਿਖਾਉਣਾ ਤੁਹਾਨੂੰ, ਆਹ ਥੋੜ੍ਹੇ ਘੱਟ ਉੱਗੀ ਕਣਕ ਇੱਧਰੋਂ ਤੇ ਆਹ ਕਣਕ ਵੇਖੋ ਤੁਸੀਂ, ਫਰਕ ਦੱਸਦਾ ਵਾ। ਪੈਲੀ ਵਿਹਲੀ ਤੇ ਇਹਦਾ ਜ਼ੋਰ ਲੱਗਾ ਪੈਲੀ ਦੇ ਤੋਂ ਪਤਾ ਲੱਗਦਾ ਵਾ। ਤੇ ਬਾਕੀ ਬਣੇ ਰਹੋ ਵੀਡੀਓ ਦੇ ਨਾਲ, ਵਿਖਾਉਣਾ ਤੁਹਾਨੂੰ ਅੱਗੇ। ਸਾਰੇ ਖੇਤ ਵਧੀਆ ਹੋ ਗਏ ਆ। ਆਹ ਵੇਖੋ ਬਾਈ, ਜੌਂਦਰ ਤੇ ਬਹੁਤ ਹੀ ਭਾਰੇ ਉੱਥੇ ਹੀ ਖੜ੍ਹ ਗਈ ਆ, ਸਾੜ ਵੀ ਦਿੱਤੀ ਸਨਕੋਰ ਨੇ। ਆਹ ਨਵੀਂ ਉੱਗੀ ਜਿਹੜੀ, ਇਹ ਵੀ ਉੱਥੇ ਹੀ ਖੜ੍ਹ ਗਈ ਆ। ਤੇ ਪਹਿਲਾਂ ਜਿੱਦਣ ਖਾਦ ਪਾਈ ਉਦਣ ਕਣਕ ਜਿੱਦਣ ਥੋੜ੍ਹੀ ਛੋਟੀ ਸੀ ਉਦਣ ਤੇ ਬਰਾਬਰ ਸੀ। ਤੇ ਹੁਣ ਜਦੋਂ ਦੂਜੀ ਖਾਦ ਤੋਂ ਬਾਅਦ ਕਣਕ ਤੇ ਤਾਂਹ ਹੋ ਗਈ ਤੇ ਜੌਂਦਰ ਉੱਥੇ ਖੜ੍ਹ ਗਈ ਆ। ਤੇ ਕਣਕਾਂ ਤੇ ਇਸ ਵਾਰ ਬਹੁਤ ਸੋਹਣੀਆਂ ਵਾ। ਤੇ ਬਾਕੀ ਕਈ ਵੀਰ ਦੂਜਾ ਪਾਣੀ ਵੀ ਲਾਉਂਦੇ ਆ, ਪਰ ਆਪਣੇ ਅਜੇ ਲੋੜ ਨਹੀਂ, ਕਿਉਂਕਿ ਗਿੱਲ ਤੁਸੀਂ ਵੇਖ ਸਕਦੇ ਜੇ, ਅਜੇ ਤੇ ਪੈਰ ਵਿੱਚ ਪੂਰਾ ਐਂ ਮਿੱਟੀ ਲੱਗਦੀ ਹੈ ਪੈਰਾਂ ਨੂੰ। ਤੇ ਅਜੇ ਆਪਣਾ ਇਹਨੇ ਕੱਢ ਦੇਣਾ ਅਜੇ ਮਹੀਨਾ, ਕਿਉਂਕਿ ਇਹ ਮਿੱਟੀ ਆਪਣੀ ਥੋੜ੍ਹਾ ਰੋਹੀ ਦਾ ਭਾਰ ਰੱਖਦੀ ਆ। ਇਹਦੇ ਵਿੱਚੋਂ ਵੀ ਜਾਂਦੇ ਜਾਂਦੇ ਸੇਹ ਲੈਂਦੇ ਤੇ ਮਹੀਨਾ ਲੰਘਾ ਜਾਣਾ ਵਾ। ਤੇ ਕਣਕ ਆਪਣੀ ਇਹ ਭਰੀ ਆਪਣੀ 10 ਕੁ ਦਸੰਬਰ ਦੇ ਲਾਗੇ ਬੰਨੇ। ਤੇ ਕਣਕਾਂ ਐ ਪੂਰੀਆਂ ਸੋਹਣੀਆਂ ਖਲੋਤੀਆਂ, ਸੁਪਰ ਸੀਡਰ ਦੀ ਬਿਜਾਈ ਆ। ਤੇ ਬੀ ਇਹ ਚ ਪਾਇਆ ਆਪਾਂ 45 ਕਿਲੋ ਦੇ ਲਾਗੇ ਬੰਨੇ, 38 ਕੁ ਕਿਲੋ ਕੇਰਿਆ ਵਾ ਤੇ 7 ਕੁ ਕਿਲੋ 8 ਦਾ ਛੱਟਾ ਦਿੱਤਾ ਵਾ। ਤੇ ਕਣਕਾਂ ਦੀ ਜਰਮੀਨੇਸ਼ਨ ਬਹੁਤ ਸੋਹਣੀ ਹੋਈ ਆ। ਤੇ ਬਾਕੀ 2 ਕੁ ਕਿੱਲੇ ਉਹਨਾਂ ਜੌਂਦਰ ਆ, ਉਹਨਾਂ ਨੂੰ ਸਪਰੇਅ ਕਰਾਂਗੇ, ਉਹ ਵੀ ਵਿਖਾਉਣਾ ਤੁਹਾਨੂੰ, ਬਣੇ ਰਹੋ ਵੀਡੀਓ ਦੇ ਨਾਲ। ਤੇ ਇੱਧਰ ਆਪਣੀ ਆ ਮੋਟਰ ਉਤਲੀ, ਤੇ ਪਾਣੀ ਦੀ ਤੇ ਅਜੇ ਕੋਈ ਲੋੜ ਨਹੀਂ ਆ। ਤੇ ਕਣਕਾਂ ਬਹੁਤ ਸੋਹਣੀਆਂ ਖਲੋਤੀਆਂ ਵਾ।
ਆਪਣੇ ਨਾ ਵੱਟਾਂ ਦੇ ਉੱਤੇ ਇੱਕ ਮੈਣਾ ਜਿਹਾ ਵੀ ਬਹੁਤ ਹੋਇਆ ਵਾ। ਤੇ ਕਣਕਾਂ ਇੱਧਰ ਆ ਝੋਨੇ ਵਾਲੇ ਖੇਤ ਸੀ, ਇੱਥੇ ਲਾਇਆ ਸੀ ਆਪਣਾ 110, ਤੇ ਉੱਧਰ ਦੂਜੇ ਬੰਨੇ 131 ਸੀ। ਤੇ ਜੌਂਦਰ ਇਹਨਾਂ 'ਚ ਤੇ ਹੈ ਹੀ ਨਹੀਂ, ਇਹਨਾਂ 'ਚ ਮਰ ਗਈ ਸਾਰੀ। ਤੇ ਇੱਕ ਨਾ ਮੈਣਾ ਜਿਹਾ ਹੁੰਦਾ ਇਹਦੇ ਨਾਲ ਦਾ, ਇਹ ਵੱਟਾਂ ਤੇ ਹੁੰਦਿਆ ਵਾ। ਤੇ ਇਹਦੀ ਲਿਆਂਦੀ ਆਪਾਂ ਦਵਾਈ, 2,4-D ਮਾਰ ਦਾਂਗੇ ਨਿੱਕੇ ਪੰਪ ਦੇ ਨਾਲ। ਤੇ ਬਾਕੀ ਚਲੋ ਅੱਗੇ ਵਿਖਾਉਣਾ ਤੁਹਾਨੂੰ ਜੌਂਦਰੇ। ਆਪਣੀ 826 ਆ, ਇਹਦਾ ਪਿਛਲੇ ਸਾਲ ਦਾ ਔਸਤ ਝਾੜ ਹੈਗਾ ਸੀ 22 ਤੋਂ 24 ਕੁਇੰਟਲ ਤੇ ਸਾਰਾ ਕੁੱਲ ਮਿਲਾ ਕੇ। ਤੇ ਆਪਣਾ ਇੱਕ ਖੇਤ ਪਿਛਲੇ ਸਾਲ ਪਾਣੀ ਨਹੀਂ ਸੀ ਲਾਇਆ ਉਹਨੂੰ, ਉਹ ਸੁੱਕਾ ਸੀ ਆਪਣਾ। ਤੇ ਉਹਦਾ ਔਸਤ ਆਈ ਸੀ 24 ਕੁਇੰਟਲ, ਉਹ ਸਭ ਤੋਂ ਚੰਗਾ ਸੀ। ਉਹਦੀ ਬਿਜਾਈ ਪਿਛਲੇ ਸਾਲ 28 ਅਕਤੂਬਰ ਨੂੰ ਕੀਤੀ ਸੀ ਤੇ ਬਹੁਤ ਸੋਹਣੀ ਝਾੜ ਸੀ। ਤੇ 327 ਦਾ ਵੀ ਤੁਹਾਨੂੰ ਵਿਖਾਉਣਾ ਵਾ ਵੀ ਕੀ ਰਿਪੋਰਟ ਆ ਉਹਦੀ ਕਣਕ ਦੀ 1 ਨਵੰਬਰ ਵਾਲੀ ਦੀ। ਉਹ ਹੱਥ ਛੱਟਾ ਹੈ, ਸੁਪਰ ਸੀਡਰ ਵਾਲੀ ਹੈ। ਤੇ ਇੱਧਰ ਆਪਣੇ ਨਾ ਵਿੱਚ ਜੌਂਦਰ ਇਹਦੇ ਬਹੁਤ ਹੋ ਗਈ, ਇਹਦੇ ਵਿੱਚ ਕਿੱਲੇ ਤੇ ਮਰੀ ਨਹੀਂ ਜੌਂਦਰ। ਆਹ ਵੇਖੋ, ਇਹ ਖੱਟੀ ਹੋ ਗਈ ਯਾਰ, ਪਰ ਇਹ ਹੁਣ ਇਹਨੂੰ ਸਪਰੇਅ ਕਰਨੀ ਕੱਲ੍ਹ, ਟੌਪਕ ਪਾਵਾਂਗੇ ਤੇ ਨਾਲ ਥੋੜ੍ਹੀ ਜਿਹੀ ਸਨਕੋਰ ਪਾ ਕੇ ਤੇ ਅਸਰ ਕਰਾਂਗੇ। ਤੇ ਇੱਧਰ ਆਪਣੇ ਆ ਜਿੱਥੇ ਲੰਘੀ ਮਸ਼ੀਨ, ਇੱਥੇ ਮਸ਼ੀਨ ਦੇ ਟਾਇਰ ਆ, ਇੱਥੇ ਖੁੱਭੀ ਸੀ ਮਸ਼ੀਨ ਤੇ ਆ ਵੇਖੋ ਕਣਕ ਹੋਈ ਨਹੀਂ ਉੱਥੇ। ਤੇ ਬਾਕੀ ਪੈਲੀਆਂ ਤਾਂ ਜੇ ਆਪਣੀਆਂ ਪੂਰੀਆਂ ਗਿੱਲੀਆਂ, ਇਹਨਾਂ ਨੂੰ ਪਾਣੀ ਦੀ ਜੇ ਲੋੜ ਨਹੀਂ ਆ, ਕਿਉਂਕਿ ਰੋਹੀ ਦਾ ਭਾਅ ਰੱਖਦੀਆਂ ਵਾ। ਆਪਾਂ ਲੋੜ ਪਵੇ ਦੂਜਾ ਪਾਣੀ ਲਾਉਣੇ ਆ, ਨਹੀਂ ਤੇ ਜ਼ਿਆਦਾਤਰ ਇੱਕੋ ਪਾਣੀ ਲਾਈਦਾ ਵਾ, ਕਿਉਂਕਿ ਇੱਕ ਪਾਣੀ ਵਾਲੀ ਕਣਕ ਜ਼ਿਆਦਾ ਹਮੇਸ਼ਾ ਝੜਦੀ ਆ। ਇਹ ਆਪਣੀ ਪੈਲੀ ਦਾ ਹਿਸਾਬ ਹੈ, ਬਾਕੀ ਸਾਰਿਆਂ ਦਾ ਆਪੋ ਆਪਣਾ ਵਾ। ਕਈਆਂ ਦੇ ਆਪਣੇ ਏਰੀਆ ਦੇ ਵਿੱਚ ਦੋ ਦੋ ਪਾਣੀ ਲਾ ਵੀ ਦਿੱਤੇ ਆ, ਤੀਜੇ ਦੀ ਤਿਆਰੀ ਆ। ਤੇ ਆਵੇ ਜੌਂਦਰ ਮਰੀ ਵੀ ਆ ਵਿੱਚ, ਤੇ ਪਰ ਇਹ ਨਾ ਹੋ ਵੀ ਬੜੀ ਗਈ ਵਿੱਚ। ਇਹਨਾਂ ਦੋ ਕਿੱਲਿਆਂ 'ਚ ਬਹੁਤ ਜ਼ਿਆਦੀ ਹੈ, ਜਦੋਂ ਬੀਜੀ ਕਣਕ ਉਦੋਂ ਹੀ ਹੋ ਗਈ। ਚਲੋ ਹੁਣ ਮੈਂ ਤੁਹਾਨੂੰ ਵਿਖਾਉਣਾ 327 ਕਣਕ, ਬਣੇ ਰਹੋ ਵੀਡੀਓ ਦੇ ਨਾਲ। ਲਓ ਜੀ, ਆਹ ਆਪਣੀ ਹੈਗੀ ਆ 327 ਤੇ ਇਹ ਹੋ ਗਈ ਆਪਣੀ ਤਕਰੀਬਨ ਅੱਜ 1 ਤਰੀਕ ਦੀ ਬਿਜਾਈ ਆ ਤੇ 60 ਦਿਨਾਂ ਤੋਂ ਪਲੱਸ ਹੋ ਗਈ ਆ, 62 ਦਿਨਾਂ ਦੀ। ਤੇ ਕਣਕ ਦੀ ਤੁਸੀਂ ਵੇਖ ਸਕਦੇ ਜੇ ਗਰੋਥ ਤੇ ਟਿਲਰਿੰਗ ਵੀ ਇਹਦੀ ਬਹੁਤ ਆ, ਐ ਪੂਰਾ ਬੂਟਾ ਮਾਰਦੀ ਆ। ਤੇ ਕਣਕ ਵੇਖੋ ਤੁਸੀਂ, ਗੋਡੇ ਗੋਡੇ ਤੱਕ ਹੋ ਵੀ ਗਈ ਆ। 1 ਨਵੰਬਰ ਦੀ ਬਿਜਾਈ ਹੈ। ਥੋੜ੍ਹੀ ਜਿਹੀ ਨਾ ਵਿੱਚ ਇਹ ਬੀਜ ਥੋੜ੍ਹਾ ਘੱਟ ਪਾਉਣਾ ਚਾਹੀਦਾ ਇਹਦਾ, ਮੇਰੇ ਹਿਸਾਬ ਨਾਲ ਇਹਦਾ 30 ਤੋਂ 35 ਕਿੱਲੋ ਹੀ ਪਾਉਣਾ ਚਾਹੀਦਾ, ਕਿਉਂਕਿ ਇਹ ਸੰਘਣੀ ਬਹੁਤ ਹੋ ਜਾਂਦੀ ਹੈ ਨਾ, ਡਿੱਗਣ ਡਿਆ ਵੀ ਇਹਦੇ ਬੰਨਿਆਂ ਬੰਨਿਆਂ ਤੋਂ। ਜੇ ਬੋਰੀ ਇਹਨੂੰ ਯੂਰੀਆ ਸਿਰਫ ਢਾਈ ਬੋਰੀਆਂ ਪਈ ਆ, ਸਨਕੋਰ ਪਾਈ ਤੇ ਸਲਫਰ ਆ। ਤੇ ਕਣਕ ਤੁਸੀਂ ਵੇਖ ਸਕਦੇ ਜੇ। ਤੇ 2 ਕਿੱਲੇ ਇਹ ਹੱਥ ਛੱਟੇ ਨਾਲ ਬੀਜੀ ਸੀ ਤੇ 50 ਕਿੱਲੋ ਇਹ 'ਚ DAP ਆ ਤੇ 35 ਤੋਂ 40 ਕਿੱਲੋ ਦੇ ਵਿੱਚ ਬੀਜ ਆ।
ਤੇ ਇਹ ਆਪਣੇ 1692 ਵਾਲੇ ਖੇਤ ਸੀ ਤੇ ਐਂ ਸੋਹਣੀ ਕਣਕ ਖਲੋਤੀ ਆ। ਤੇ ਇਹਦਾ ਰੱਖਾਂਗੇ ਹੁਣ ਬੀਜ ਆਉਂਦੇ ਸਾਲ ਨੂੰ। ਇਹ ਜਿਹੜੇ ਆਪਾਂ ਚਾਚੇ ਤੋਂ ਲਿਆ ਲਾਗੋਂ ਬੀਜ, ਪਿਛਲੇ ਸਾਲ ਦਾ ਇਹਦਾ ਔਸਤ ਝਾੜ ਇਹਦਾ ਹੈਗਾ 26 ਕੁਇੰਟਲ। ਤੇ ਆਪਣੇ ਵੇਖੋ ਹੁਣ ਕਿੰਨਾ ਨਿਕਲਦਾ 826 ਦਾ, ਆਪਣੇ 22-23 ਦੀ ਆਈ ਔਸਤ ਪਿਛਲੇ ਸਾਲ। ਬਾਕੀ ਮੌਸਮ ਸਿਰ ਤੇ ਆ, ਜੇ ਮੌਸਮ ਸਾਥ ਦੇ ਜੇ ਤੇ ਬਹੁਤ ਸਾਰਾ ਵਧੀਆ ਹੋ ਜਾਂਦਾ ਵਾ, ਤੇ ਜੇ ਨਾ ਸਾਥ ਦੇਵੇ ਤੇ ਫਿਰ ਜਿਸ ਤਰ੍ਹਾਂ ਐਤਕੀ ਝੋਨੇ 'ਚ ਵੇਖਿਆ ਹੀ ਤੁਸੀਂ। ਤੇ ਆਪਣੀ ਹੈਗੀ ਆ 800, ਉਹ ਸੌਰੀ, 327, ਤੇ ਬਹੁਤ ਸੋਹਣੀ ਕਣਕ ਆ। ਇਹਨੂੰ ਹੋਰ ਯੂਰੀਆ ਨਹੀਂ ਆਪਾਂ ਪਾਉਣੀ ਤੇ 826 ਨੂੰ ਪਾਵਾਂਗੇ। ਇਹਦਾ ਯੂਰੀਆ ਬਸ ਇੰਨਾ ਹੀ ਇਹ ਤੋਂ, ਕਿਉਂਕਿ ਹੁਣ ਜਦੋਂ ਕਣਕ 60 ਦਿਨਾਂ ਟੱਪ ਜਾਂਦੀ ਫਿਰ ਪਾਉਣ ਦਾ ਕੋਈ ਫਾਇਦਾ ਨਹੀਂ ਆ। ਤੇ ਕਣਕਾਂ 'ਚ ਜੇ ਪੂਰੀ ਸਿੱਲ ਆ, ਆਹ ਵੇਖ ਸਕਦੇ ਤੁਸੀਂ। ਤੇ ਇਹਨੂੰ ਹੁਣ ਆਪਣਾ ਪਾਣੀ ਲੱਗੂਗਾ, ਲਾਸਟ ਪਾਣੀ ਲਾਉਣਾ ਆਪਾਂ ਫੱਗਣ 'ਚ, ਜਦੋਂ ਕਣਕ ਨੇ ਕਰਨਾ ਨਸਾਰਾ। ਚਲੋ ਜੀ, ਜੇ ਤੇ ਮੀਂਹ ਪੈ ਗਿਆ ਤੇ ਫੇਰ ਨਹੀਂ ਵੇਖਾਂਗੇ ਫੇਰ, ਤੇ ਜੇ ਨਾ ਪਿਆ ਫੇਰ ਲਾਵਾਂਗੇ ਇੱਕ ਪਾਣੀ, ਨਹੀਂ ਤੇ ਪਹਿਲੀ ਗੱਲ 1 ਤਰੀਕ ਦਾ ਮੀਂਹ ਵੀ ਆਉਣ ਡਿਆ ਵਾ, 1 ਜਨਵਰੀ ਤੋਂ, ਮੰਨ ਲਓ ਵੀ 31 ਦਸੰਬਰ ਤੋਂ ਲੈ ਕੇ 3 ਜਨਵਰੀ ਦੇ ਵਿੱਚ ਵਿੱਚ ਮੀਂਹ ਵੀ ਆਉਣ ਡਿਆ ਵਾ। ਤੇ ਬਾਕੀ ਚਲੋ ਕੁਦਰਤ ਦੇ ਰੰਗ ਆ। ਤੇ ਕਣਕ ਵੇਖੋ ਤੁਸੀਂ, ਰੂਹ ਖੁਸ਼ ਹੁੰਦੀ ਵੇਖ ਕੇ ਇਹਦੇ ਵੱਲ, ਤੇ ਬਹੁਤ ਸੋਹਣੀ ਕਣਕ ਆ। ਤੇ ਚਲੋ ਜੀ, ਧੰਨਵਾਦ ਜੀ ਤੁਹਾਡਾ ਵੀਡੀਓ ਵੇਖਣ ਲਈ। ਤੇ ਜੇ ਚੈਨਲ ਤੇ ਅਜੇ ਨਵੇਂ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਤੇ ਵੀਡੀਓ ਨੂੰ ਕਰ ਦਿਓ ਵੱਧ ਤੋਂ ਵੱਧ ਸ਼ੇਅਰ।